ਨਹੀਂ, ਜਿਵੇਂ ਚੱਲਦੀ ਆ ਆਰੀ ਤੇਰੇ ਜੂਪੇ ਲੈਣਮੈਨ ਦਾ, ਹੁਣ ਲੱਕੜੀ ਦੇ ਵਿੱਚ ਐਵੇਂ ਨਾਂ ਚੱਲਦਾ ਹੈ।
ਮੈਂ ਨਾ ਤੜਕੇ ਦਾ ਲੱਭੀ ਜਾਂਦੇ ਆ, ਜੂਪਾ ਲੈਣਮੈਨ ਤਾਂ ਆ ਬੈਠਾਗਾ। ਸਤਿ ਸ੍ਰੀ ਅਕਾਲ ਲੈਣਮੈਨ ਜੀ।
ਸਤਿ ਸ੍ਰੀ ਅਕਾਲ।
ਉਹ ਇਸ ਤਾਂ ਤੜਕੇ ਦੇ ਲੱਭੀ ਜਾਂਦੇ ਹੋ, ਕਿੱਥੇ ਗਵਾਚ ਗਏ ਯਾਰ ਤੁਸੀਂ?
ਲੱਭਦਾ ਤਾਂ ਮੈਂ ਆਪਦੇ ਘਰਦਿਆਂ ਨੂੰ ਨਹੀਂਗਾ, ਤੁਹਾਨੂੰ ਕਿੱਥੋਂ ਲੱਭ ਜੂ?
ਓਹੋ, ਜੇ ਸਾਨੂੰ ਫਿਰ ਤੁਸੀਂ ਤਨਖਾਹ ਕਾਹਦੀ ਲੈਂਦੇ ਹੋ?
ਕੰਮ ਦੀ।
ਹੈ?
ਕੰਮ ਦੀ।
ਆਹ ਕਿਹੜਾ ਕੰਮ ਫੜਿਆ ਤੁਸੀਂ?
ਇਹ ਕੰਮ ਕਰਨੇ ਪੈਂਦੇ ਆ ਵੀਰੇ, ਸਾਰੇ ਕੰਮ ਕਰਨੇ ਪੈਂਦੇ ਆ। ਇਹ ਲੱਕੜੀ ਦਾ ਕੰਮ ਵੀ ਜੂਪਾ ਲੈਣਮੈਨ ਕਰ ਲੈਂਦੇ।
ਅੱਛਾ, ਮੁੱਖ ਮੰਤਰੀ ਤੁਸੀਂ ਤਾਂ ਚੰਨੀ ਬਣ ਗਏ ਵੀ ਸਾਰੇ ਕੰਮ ਆਉਂਦੇ ਹੈ।
ਇਹ ਫਿਰ ਮੇਰੀ ਗੱਲ ਸੁਣ।
ਹਾਂ।
ਸਾਡਾ ਜਿਹੜਾ ਲਾਈਨਮੈਨੀ ਦਾ ਕਿੱਤਾ, ਨੌਕਰੀ ਆ ਜਿਹੜੀ, ਉਹਦੇ ਵਿੱਚ ਸਾਨੂੰ ਸਾਰੇ ਤਰ੍ਹਾਂ ਦੇ ਲੋਕ ਮਿਲਦੇ ਆ।
ਹਾਂ, ਹਾਂ,
ਕਈਆਂ ਦੇ ਪੇਚ ਢਿੱਲੇ ਹੁੰਦੇ ਆ, ਉਹਨਾਂ ਦੇ ਪੇਚ ਵੀ ਕੱਸਣੇ ਪੈਂਦੇ ਆ।
ਉਹ ਪੇਚ ਤਾਂ ਫੇਰ ਕੱਸ ਲਿਓ।
ਹਾਂ।
ਤੜਕੇ ਦੀ ਘਰ ਵਾਲੀ ਭੱਜੀ ਵੀ ਆ ਯਾਰ, ਉਹ ਨਹੀਂ ਹਲੇ ਤੱਕ ਆਈ।
ਕਿਹਦੇ, ਤੇਰੇ ਘਰ ਵਾਲੀ ਭੱਜ ਗਈ?
ਓਏ ਹੋਰ ਹੁਣ ਘਰ ਵਾਲੀ ਭੱਜ ਗਈ।
ਇਹ ਕਿਹਦੇ ਨਾਲ ਭੱਜ ਗਈ?
ਉਹ ਭੱਜਣੀ ਕਿਹਦੇ ਨਾਲ ਆ? ਗ੍ਰਿਡ ਚੋਂ ਭੱਜ ਗਈ।
ਅੱਛਾ, ਲਾਈਟ ਭੱਜ ਗਈ ਘਰ ਵਾਲੀ।
ਓਏ ਹੋਰ ਹੁਣ ਮੈਂ ਲਾਈਟ ਦੀ ਗੱਲ ਕਰਦਾ। ਉਹ ਮਸਾਂ ਮੇਰਾ ਵਿਆਹ ਹੋਇਆ ਯਾਰ ਸੜੇ ਦਾ, ਮੈਂ ਤੂੰ ਮੇਰੇ ਘਰ ਵਾਲੀ ਭਜਾਉਣ ਨੂੰ ਫਿਰਦਾ।
ਮੈਂ ਤਾਂ ਹੀ ਸਮਝ ਗਿਆ ਸੀ ਜਦੋਂ ਤੂੰ ਆ ਕੇ ਕਿਹਾ ਵੀ ਘਰ ਵਾਲੀ ਭੱਜ ਗਈ, ਮੈਂ ਕਿਹਾ ਤੇਰੇ ਘਰ ਵਾਲੀ ਭੱਜ ਗਈ।
ਉਹ ਨਹੀਂ ਨਹੀਂ, ਸੁਭ ਸੁਭ ਬੋਲ।
ਅੱਛਾ, ਤੇ ਹੁਣ ਆ ਗਈ?
ਹਾਂ, ਉਹ ਤਾਂ ਘਰ ਵਾਲੀ ਦਾ ਘਰ ਹੀ ਆ, ਮੈਂ ਤੁਹਾਨੂੰ ਤਾਂ ਪੁੱਛਣਾ ਹੈ ਵੀ ਲਾਈਟ ਕਿਉਂ ਨਹੀਂ ਆ ਰਹੀ ਘਰ ਵਾਲੀ।
ਬਈ ਦੇਖ, ਸਾਡਾ ਕੰਮ ਆ ਲਾਈਨਾਂ ਸਿੱਧੀਆਂ ਕਰਨਾ, ਠੀਕ ਆ?
ਹਾਂ।
ਜੈਂਪਰ ਲਾਉਣੇ।
ਹਾਂ।
ਜਿਹੜਾ ਲਾਈਟ ਵਾਲਾ ਕੰਮ ਆ ਉਹ ਹੁੰਦਾ ਗ੍ਰਿਡ ਚੋਂ, ਉਹ ਗ੍ਰਿਡ ਵਾਲੇ ਨੂੰ ਪਤਾ ਹੋਊ, ਮੈਨੂੰ ਦੱਸ ਕੀ ਪਤਾ ਵੀ ਕਿੱਧਰ ਗਈ ਆ, ਕਿੱਥੇ ਗਈ ਆ।
ਨਾ ਤੁਸੀਂ ਲਾਈਨਮੈਨ ਕਾਹਦੇ ਹੋ? ਮਿਸਤਰੀ ਦਾ ਕੰਮ ਤੁਸੀਂ ਕਰੀ ਜਾਂਦੇ ਹੋ, ਇਹ ਗੱਲ ਕਿੱਧਰ ਨੂੰ ਜਾਂਦੀ ਹੈ ਜੀ?
ਉਹ ਮਿਸਤਰੀ ਪਣੇ ਦਾ ਕੰਮ ਸਾਨੂੰ ਕਰਨਾ ਪੈਂਦਾ ਗਾ ਛੋਟੇ ਵੀਰ। ਇਹ ਮੇਰੀ ਗੱਲ ਸੁਣ, ਦੇਖ, ਜਦੋਂ ਅਸੀਂ ਹੁਣ ਫੀਲਡ ਦੇ ਵਿੱਚ ਕੰਮ ਕਰਨ ਜਾਂਦੇ ਆ ਲਾਈਨਮੈਨੀ ਦਾ, ਠੀਕ ਆ, ਹੈ ਮੈਂ ਲਾਈਨਮੈਨ ਹੀ ਆ।
ਹਾਂ। ਹਾਂ,
ਹਾਂ, ਸਾਨੂੰ ਬਹੁਤ ਤਰ੍ਹਾਂ ਦੇ ਲੋਕ ਮਿਲਦੇ ਆ, ਕਈਆਂ ਦੇ ਪੇਚ ਢਿੱਲੇ ਹੁੰਦੇ ਆ। ਸਮਝ ਗਿਆ ਗੱਲ ਤੂੰ ਮੇਰੀ?
ਸਕਰੂ।
ਸਕਰੂ ਕੋਡ ਵਰਡ ਦੇ ਨਾਲ ਮੈਂ ਤੇਰੇ ਨਾਲ ਗੱਲ ਕਰਦਾ।
ਹਾਂ।
ਕੋਡ ਵਰਡ, ਇੱਕ ਕੋਡ ਵਰਡ ਹੁੰਦਾ, ਠੀਕ ਆ? ਫਿਰ ਉਹਨਾਂ ਦੇ ਸਕਰੂ ਕੱਸਣ ਵਾਸਤੇ ਆਪਾਂ ਪਿਸਤੌਲ ਲਿਆ ਕੇ ਰੱਖਿਆ ਹੋਇਆ। ਇਹ ਆਪਣੇ ਡੱਬ 'ਚ ਹੁੰਦਾ, ਇਹ ਕੱਢੀ ਦਾ ਪੇਚ ਕੱਸ ਦਈਦੇ ਆ।
ਅੱਛਾ, ਬੰਦਾ ਤਾਂ ਨਹੀਂ ਮਾਰਦਾ ਇਹ?
ਉਹ ਨਹੀਂ ਨਹੀਂ ਨਹੀਂ, ਇਹਦਾ ਪੇਚ ਟਾਈਟ ਕਰਦਾ ਇਕੱਲੇ ਬਸ।
ਅੱਛਾ, ਹਾਂ, ਕੱਸਦਾ।
ਟਾਈਟ ਸਮਝ ਗਿਆ ਤੂੰ? ਪੇਚ ਚੂੜੀ, ਚੂੜੀ ਟਾਈਟ ਕਰ ਦਿੰਦਾ।
ਹਾਂ, ਠੀਕ ਆ।
ਹਾਂ, ਤੇ ਕਈ ਵਾਰੀ ਸਾਨੂੰ ਬੰਦੇ ਇਹੋ ਜਿਹੇ ਮਿਲ ਜਾਂਦੇ ਆ, ਉਹਨਾਂ ਵਾਸਤੇ ਫਿਰ ਸਾਨੂੰ ਆਰੀ ਵੀ ਚੱਕਣੀ ਪੈਂਦੀ ਆ।
ਹਾਂ। ਬੰਦੇ ਵੱਢਣ ਵਾਸਤੇ
ਥੋੜਾ ਜਿਹਾ ਵੱਢਣਾ ਪੈਂਦਾ ਫਿਰ ਕਈ ਵਾਰੀ, ਜਿਹੜਾ ਬਾਹਲਾ ਤਿੜ ਫਿੜ ਜੀ ਕਰੇ।
ਹਾਂ।
ਜਿਹੜਾ ਸਾਨੂੰ ਮੰਨ ਲਾ ਹੁਣ ਕਿਸੇ ਕਿਸੇ ਬੰਦੇ ਨੇ ਸਾਤੋਂ ਕੰਮ ਕਰਾ ਲਿਆ, ਵਿੱਚ ਬੰਦੇ ਇਹੋ ਜਿਹੇ ਭਾਵੇਂ ਚਾਹ ਦਾ ਨਾਮ ਨਹੀਂ ਲੈਂਦੇ।
ਹਾਂ, ਹਾਂ, ਵੀ ਬਾਹਲੇ ਤਿੱਖੇ ਬਣਦੇ ਨੇ।
ਸਤਿਕਾਰ, ਸਤਿਕਾਰ, ਲਾਈਨਮੈਨ ਦਾ ਸਤਿਕਾਰ ਤਾਂ ਕਰਨਾ ਚਾਹੀਦਾ।
ਹਾਂ, ਇਹ ਤਾਂ ਹੈਗਾ ਜੀ।
ਵਿੱਚ ਫਿਰ ਜਿਹੜੇ ਸਤਿਕਾਰ ਨਹੀਂ ਕਰਦੇ,
ਹਾਂ,
ਫਿਰ ਉਹਨਾਂ ਦੇ ਪਹਿਲਾਂ ਤਾਂ ਇਹਦੇ ਨਾਲ ਪੇਚ ਕੱਸ ਦਈਦੇ ਆ।
ਹਾਂ।
ਫਿਰ ਆਰੀ ਚੱਕ ਕੇ ਥੋੜਾ ਜਿਹਾ ਐਂ ਵੱਢ ਦਈਦਾ।
ਅੱਛਾ।
ਹਾਂ, ਫਿਰ ਥੋੜੀ ਜਿਹੀ ਪਾਲਸ਼ ਵੀ ਕਰਨੀ ਪੈਂਦੀ ਆ।
ਅੱਛਾ।
ਰੰਦਾ ਵੀ ਲਾਉਣਾ ਪੈਂਦਾ।
ਅੱਛਾ, ਐ।
ਹਾਂ, ਰੰਦਾ ਲਾ ਦਈਦਾ।
ਨਾ ਰੰਦਾ ਕਿਹੜਾ, ਪੈਸੇ ਵਾਲਾ?
ਰੰਦਾ ਉਹ ਐ ਹੁੰਦਾ।
ਪੈਸੇ ਵਾਲਾ ਕਿ ਸੌਂਫ ਵਾਲੇ ਪਾਣੀ ਵਾਲਾ?
ਉਹ ਯਾਰ ਤੂੰ ਗੱਲ ਸਮਝਿਆ ਕਰ, ਤੂੰ ਕੋਡ ਵਰਡ ਦੀ ਗੱਲ ਸਮਝਿਆ ਕਰ ਤੂੰ।
ਹੈਂ? ਨਾ ਨਾ, ਸੌਂਫ ਵਾਲੇ ਪਾਣੀ ਵਾਲਾ।
ਉਹ ਵੀ ਲਾਉਣਾ ਪੈਂਦਾ। ਉਹ ਕਈ ਵਾਰੀ ਐ ਹੁੰਦਾ, ਜਦੋਂ ਫਿਰ ਅਗਲਾ ਕੋਈ ਜ਼ਿਆਦਾ ਚੁਸਤ ਚਲਾਕ ਜਿਹਾ ਬਣੇ, ਫਿਰ ਉੱਥੇ ਫਿਰ ਅਸੀਂ ਰੰਦਾ ਲਾ ਦਈਦਾ ਸੌਂਫ ਵਾਲੇ ਪਾਣੀ ਵਾਲਾ।
ਹਾਂ। ਹੂੰ। ਹਾਂ, ਠੀਕ।
ਰੰਦੇ ਦੇ ਨਾਲ ਉੱਤੋਂ ਥੋੜੀ ਜਿਹੀ ਪਾਲਸ਼ ਵੀ ਕਰ ਦਈਦੀ ਆ ਮੱਛੀ ਵਾਲੀ।
ਅੱਛਾ। ਆਏ ਹਾਏ, ਮੱਛੀ ਇੰਨੀ ਗਰਮੀ ਚ ਮੱਛੀ?
ਯਾਰ ਮੇਰੀ ਗੱਲ ਸੁਣ, ਪੁੰਨ ਦੀ ਗਾਂ ਦੇ ਸਿੰਗ ਥੋੜੀ ਦੇਖੀ ਦੇ ਹੁੰਦੇ ਆ।
ਉਹ ਮੇਰਾ ਲੈਂਡਮੈਨ ਜਿਹੜਾ ਮੈਂ ਹੁਣ ਆਇਆ ਸੀ, ਇੱਕ ਤਾਂ ਘਰ ਵਾਲੀ ਭੱਜੀ ਵੀ ਆ।
ਹਾਂ, ਤੇਰੇ ਘਰ ਵਾਲੀ ਭੱਜ ਗਈ?
ਓਹੋ, ਕਿੰਨੇ ਵਾਰੀ ਲਾਈਟ ਕਹਿ ਰਿਹਾ।
ਉਹ ਲਾਈਟ ਲਾਈਟ ਲਾਈਟ, ਹਾਂ ਲਾਈਟ। ਫਿਰ ਤੂੰ ਲਾਈਟ ਕਿਆ ਕਰਨਾ, ਤੂੰ ਕਹਿ ਦੇਣਾ ਘਰ ਵਾਲੀ ਭੱਜ ਗਈ।
ਹੁਣ ਤਾਂ ਹੈ ਤਾਂ ਉਹ ਘਰ ਵਾਲੀ ਆ, ਹੁਣ ਘਰ ਹੀ ਆਉਂਦੀ ਉਹ ਵੀ।
ਹਾਂ ਠੀਕ ਹੈ।
ਹਾਂ,
ਅੱਛਾ, ਕਿੰਨੇ ਵਜੇ ਆਉਂਦੀ ਆ ਲਾਈਟ? ਮਤਲਬ
ਉਹ ਤਾਂ ਤੁਹਾਨੂੰ ਪੁੱਛਣ ਆਇਆ ਸੀ ਮੈਂ।
ਉਹ ਤਾਂ ਗ੍ਰੇਡ 'ਚ ਪਤਾ ਹੋ। ਚੱਲ ਕੋਈ ਨਹੀਂ। ਅੱਛਾ, ਹਾਂ
ਮੈਂ ਤਾਂ ਹੁਣ ਜਿਹੜਾ ਮੇਰਾ ਮੇਨ ਮੁੱਦਾ ਸੀ, ਝੋਨਾ ਆਪਣਾ ਲੱਗ ਗਿਆ, ਟਰਾਂਸਫਾਰਮ ਜਵਾਬ ਦੇ ਗਿਆ,
ਹਾਂ ਹਾਂ। ਟਰਾਂਸਫਾਰਮਰ ਹੱਥ ਖੜੇ ਕਰ ਗਿਆ।
ਹੱਥ ਖੜੇ ਕਰਕੇ।
ਮੈਂ ਤਾਂ ਤੈਨੂੰ ਪਹਿਲਾਂ ਕਿਹਾ ਸੀਗਾ ਵੀ ਟਰਾਂਸਫਾਰਮਰ ਤੇਰੇ ਇੱਕ ਹੋਰ ਧਰ ਦਿੰਨੇ ਆ।
ਹਾਂ।
ਪਹਿਲਾਂ ਤੈਨੂੰ ਕਹਿਣਾ ਨਹੀਂ ਸੀ ਮੈਂ ਕਿਹਾ ਜਦੋਂ ਆਪਾਂ ਮਿਲੇ ਸੀ ਵੀ ਇੱਕ ਹੋਰ ਧਰ ਦਿੰਨੇ ਆ ਟਰਾਂਸਫਾਰਮਰ, ਬਾ ਉਹਦੀ ਕਰਾ ਲੈਂਦਾ।
ਹਾਂ ਹਾਂ ਹਾਂ।
ਹੁਣ ਧਰ ਦਿੰਨੇ ਆ, ਹੁਣ ਕੋਈ ਵੱਡੀ ਗੱਲ ਆ।
ਨਹੀਂ, ਖਰਚਾ ਵਰਚਾ ਕੀ ਲੱਗੂ?
ਉਹ ਖਰਚਾ ਵਰਚਾ ਕੀ ਆ ਯਾਰ, ਚੈਨ ਕੁੱਪੀ ਪਈ ਹੈਗੀ, ਚੱਕ ਕੇ ਜਾ ਕੇ ਧਰ ਦਿੰਨੇ ਆ। ਖਰਚਾ ਵਰਚਾ ਤੈਨੂੰ ਪਤਾ ਤਾਂ ਹੈਗਾ ਰੰਦਾ।
ਉਹ ਖੜੇ ਤਾਂ ਤੁਸੀਂ ਮਿਸਤਰੀ ਵਾਲੀ ਦੁਕਾਨ ਤੇ ਹੋ।
ਉਹ ਮੈਂ ਕੋਡ ਵਰਡ ਨਾਲ ਸਮਝਾਉਣਾ।
ਹੂੰ।
ਰੰਦਾ ਮਤਲਬ ਸੌਂਫ ਵਾਲਾ ਪਾਣੀ ਬਸ।
ਹਾਏ ਹਾਏ ਹਾਏ, ਲੈ ਪੱਕਾ ਹੋ ਜੂ ਮੇਰਾ ਕੰਮ।
ਹਾਂ, ਪਰ ਆਏਂ ਆ, ਹੁਣ ਆਪਾਂ ਤੈਨੂੰ ਦੱਸਿਆ ਵੀ ਥੋੜੀ ਪਾਲਸ਼ ਵੀ ਕਰ ਦਿੰਨੇ ਆ ਮੱਸੀ।
ਹਾਂ। ਹਾਏ ਹਾਏ, ਨਾ ਉਹ ਤਾਂ ਚੱਲ ਕੋਈ ਨਹੀਂ, ਹੋ ਜੂ ਮੇਰਾ ਹੱਲ।
ਉਹ ਟਰਾਂਸਫਾਰਮਰ ਧਰ ਦਾਂਗੇ। ਮੈਂ ਆਪਣਾ ਪੱਕਾ ਹੱਲ ਕਰ ਦਾਂਗੇ। ਕਿਹੜਾ ਕਿੰਨੇ ਦਾ ਧਰਨਾ? 25 ਦਾ ਧਰ ਦਈਏ?
ਮੋਟਰ ਤਾਂ 15 ਦੀ ਆ, ਵੱਡਾ ਹੀ ਧਰ ਦਿਓ।
ਮੋਟਰ 15 ਦੀ ਆ।
ਸੌਂਫ ਵਾਲਾ ਪਾਣੀ ਦੋ ਲਿਆਉਂ ਮੈਂ ਫਿਰ।
ਫਿਰ ਸੌਂਫ ਵਾਲੇ ਪਾਣੀ ਦੇ ਨਾਲ ਫਿਰ ਥੋੜਾ ਜਿਹਾ ਜੀਰਾ ਜਿਹਾ ਕਰ ਲਾ ਵਿੱਚ ਨਾਲ, ਕੁਛ ਮਿਕਸ ਜਾਂ ਕੁਛ ਖਾਰਾ ਖਾਰਾ ਕਹਿਣਾ।
ਸਭ ਕੁਝ ਕਰਦਾ ਮੇਰਾ ਕੰਮ। ਨਾ ਨਾ, ਅੱਛਾ ਅੱਛਾ, ਖਾਰਾ ਵੀ ਕਰਦਾ ਇਹ।
ਹਾਂ, ਕੱਲ ਨੂੰ ਕਰ ਦਈਏ।
ਹਾਂਜੀ ਹਾਂ, ਕੱਲ ਨੂੰ ਕਰ ਦਿਓ, ਆਹ ਚੌਲ ਸੁੱਕੀ ਜਾਂਦੇ ਨੇ। ਹਾਂ।
ਅੱਛਾ ਅੱਛਾ, ਇੱਕ ਗੱਲ ਹੋਰ, ਘਰੇ ਕੰਸ ਕੁੰਸ ਤਾਂ ਨਹੀਂ ਬਣਾਉਣ ਵਾਲੇ?
ਹਾਂਜੀ। ਉਹ ਕੰਚ ਵਾਲਾ ਲੱਕੜ ਵਾਲਾ ਮਿਸਤਰੀ ਬਣਾਊ ਉਹ ਤਾਂ।
ਉਹ ਜੂਪਾ ਲੈਣਮੈਨ ਸਾਰੇ ਹੱਲ ਕਰ ਦਿੰਦਾ ਯਾਰ।
ਅੱਛਾ।
ਕੰਸ ਕੁੰਸ ਬਣਾ ਦਾਂਗੇ ਤੇਰੇ ਵਧੀਆ, ਤੇ ਇੱਕ ਤੇ ਉਹ ਲਾ ਦਾਂਗੇ ਆਪਣਾ ਕੱਪ ਬੋਰਡ ਬਣਾ ਦਾਂਗੇ।
ਹਾਂ। ਅੱਛਾ, ਨਹੀਂ ਇਹ ਫਿਰ ਨਾਲ ਤੁਸੀਂ ਫਿਰ ਦੂਜਾ ਕੰਮ ਚਲਾ ਲਿਆ?
ਹਾਂ, ਨਾ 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 ਨਾ, ਦੂਜਾ ਕਿਹੜਾ ਓਏ?
ਹਾਂ। ਹੈਂ?
ਦੂਜਾ ਕਿਹੜਾ ਓਏ?
ਉਹ ਵੀ ਮਤਲਬ ਅੱਛਾ, ਸਾਈਡ ਬਿਜ਼ਨਸ ਕਰਦੇ ਹੋ।
ਸਾਈਡ ਬਿਜ਼ਨਸ ਆ, ਸਾਈਡ ਬਿਜ਼ਨਸ। ਹਾਂ, ਅੱਜ ਜਿਵੇਂ ਹੁਣ ਛੁੱਟੀ ਹੈ ਜੂਪੇ ਲੈਣਮੈਨ ਨੂੰ, ਅੱਜ ਜੂਪਾ ਲੈਣਮੈਨ ਲੱਕੜੀ ਦੇ ਕੰਮ ਤੇ ਆ ਗਿਆ।
ਹਾਂ। ਅੱਛਾ।
ਹਾਂ, ਬਾਕੀ ਦਿਨ ਜੂਪਾ ਲੈਣਮੈਨ ਫੀਲਡ ਦੇ ਵਿੱਚ ਰਹਿੰਦਾ ਹੈਗਾ।
ਨਾ ਬੱਕਰੀ ਵੀ ਚੋ ਲੈਂਦੇ ਹੋ?
ਜੂਪਾ ਲੈਣਮੈਨ ਦੇ ਸਾਰੇ ਕੰਮ ਕਰ ਲੈਂਦਾ।
ਆਏ ਹਾਏ ਹਾਏ, ਤੁਸੀਂ ਤਾਂ ਫਿਰ ਉਹੀ ਹੋਣਾ ਹੈ।
ਕੁਆਲਿਟੀ ਕੁਆਲਿਟੀ। ਹੁਣ ਤੂੰ ਐਂ ਦੇਖ, ਪਹਿਲਾਂ ਜੂਪਾ ਲੈਣਮੈਨ ਲਹਿਰੇ ਮੁਹੱਬਤ ਵਾਲੇ ਜੂਪੇ ਲੈਣਮੈਨ ਨੂੰ ਸਾਦੇ ਨੇ, ਕਹਿੰਦੇ ਵੀ ਤੂੰ ਇੱਥੇ ਡਿਊਟੀ ਛੱਡ ਇੱਥੇ ਆ, ਕਹਿੰਦੇ ਸਰਦਾ ਨਹੀਂ।
ਹੂੰ। ਹਾਂ ਹਾਂ ਹਾਂ।
ਹੁਣ ਲੱਕੜੀ ਦੇ ਕੰਮ 'ਚ ਤੇਰੇ ਬਾਈ ਦਾ ਫੁੱਲ ਨੂੰ ਚੱਲਦਾ।
ਅੱਛਾ, ਹੁਣ ਕਿਹੜੇ ਸਾਦੇ ਆ?
ਠੀਕ ਕਰੀ ਯਾਰ, ਕੰਮ ਹੀ ਨਹੀਂ ਮੁੱਕਦਾ ਇੱਥੇ।
ਠੀਕਰੀ ਵਾਲ ਤੇ ਇਹੀ ਆ। ਹਾਏ ਹਾਏ, ਕਿਹੜਾ ਕੰਮ?
ਉਹਨੂੰ ਦੇਖ ਕੇ ਕਹਿਣਾ ਲੱਕੜੀ ਦਾ
ਲੈਣਮੈਨ ਫਿਰ ਸੜ
ਪਲੰਗਾਂ ਦਾ, ਬੁੜੀਆਂ ਬੁੜੀਆਂ ਯਾਰ ਪਲੰਗ ਕਹਿੰਦੀਆਂ ਸਾਡੇ ਪਲੰਗ ਸੈੱਟ ਕਰਕੇ ਜਾ।
ਅੱਛਾ।
ਉਹ ਕੱਲ ਇੱਕ ਦਾ ਫੋਨ ਆ ਗਿਆ, ਉਹ ਕਹਿੰਦੇ ਜੂਪਾ ਲੈਣਮੈਨ? ਮੈਂ ਕਿਹਾ ਹਾਂਜੀ।
ਹਾਂ
ਕਹਿੰਦੇ ਜੀ ਤੁਹਾਡਾ ਨਾਂ ਸੁਣਿਆ ਸੀ, ਤੁਹਾਡੀ ਐਡ ਬਹੁਤ ਚੱਲੀ।
ਹਾਂ
ਮੈਂ ਕਿਹਾ ਦੱਸੋ ਜੀ ਕਿਵੇਂ? ਕਹਿੰਦੀ ਸਾਡੇ ਤਾਂ ਰੌਲਾ ਪਿਆ ਪਿਆ ਹੈਗਾ ਵੀ ਜਿਹੜਾ ਸਮਰੈਕਾ ਉਹ ਲਾਉਂਦਾ, ਹੋਰ ਕਿਸੇ ਤੋਂ ਲੱਗਦਾ ਹੀ।
ਨਾ ਨਾ, ਜਿਹੜੇ ਲੋਕਾਂ ਦੀ ਹੁਣ ਚੂਲਾਂ ਢਿੱਲੀਆਂ ਹੁੰਦੀਆਂ ਨੇ।
ਹਾਂ, ਉਹ ਵੀ ਕੱਸ ਦਿੰਦੇ ਆ, ਫਾਲ ਠੋਕ ਦਿੰਦੇ ਆ ਵਿੱਚ ਫਾਲ।
ਹੈਂ?
ਆਹ ਦੇਖ, ਜਿਵੇਂ ਇੱਥੇ ਮੰਨ ਲਾ ਤੂੰ, ਜਿਵੇਂ ਉਹ ਇੱਕ ਗੀਤ ਆਇਆ ਸੀਗਾ, ਨੀ ਢਿੱਲੀ ਚੂਲ ਵਿੱਚ ਠੋਕਦੀ ਏ ਫਾਲਾਂ, ਜਾਈ ਬਚ ਕੇ ਨੀ ਰੰਗਲੇ ਦੁਪੱਟੇ ਵਾਲੀਏ।
ਹਾਂ ਹਾਂ। ਆਹੇ
ਓਏ ਤੂੰ ਵੀ ਬੰਦਾ ਕਰ ਦੂੰਗਾ ਓਏ, ਤੂੰ ਤਾਂ ਪੰਮੀ ਬਾਈ ਵਾਲਾ ਸੁਰ ਚੱਕ ਲਿਆ ਸੀ।
ਆਏ ਪੰਮੀ ਬਾਈ ਵਾਲਾ ਕਿਹੜਾ?
ਹੋਰ ਹੁਣ ਆ ਜਿਹੜਾ ਐਂ ਕਰਦਾ ਹੁੰਦਾ ਉਹ ਬੰਦਾ, ਤੂੰ ਵੀ ਕਰ ਦੂੰਗਾ ਪੂਰਾ।
ਆਏ ਉਹ ਮੈਂ ਵੀ ਤਾਂ ਛੱਡਿਆ, ਮੈਂ ਵੀ ਨਹੀਂ ਕੁਛ।
ਅੱਛਾ।
ਹਾਂ, ਮੈਂ ਪਹਿਲਾਂ ਵੀਡੀਓ ਬੂਡੀਓ ਬਣਾਉਂਦਾ ਸੀ, ਕੰਮ ਮੈਂ ਵੀ ਸਾਰੇ ਕੀਤੇ, ਆਲ ਰਾਊਂਡਰ ਆਪਣਾ ਕੰਮ।
ਉਹ ਮੈਂ ਸਾਰੇ ਕੰਮ ਕਰ ਲੈਣਾ ਹੁਣ।
ਹੋਰ ਆਪਣਾ ਨਾਂ ਹੀ ਆਲ rounder Harinder ਆ।
ਹਾਂ, ਹੁਣ ਮੈਨੂੰ ਬਾਹਲੇ ਕਹਿੰਦੇ ਨੇ ਯਾਰ ਤੂੰ ਲੈਣਮੈਨ ਬੰਦਾ, ਠੀਕ ਆ, ਤੂੰ ਲੱਕੜੀ ਦਾ ਕੰਮ ਕਿਉਂ ਕਰਦਾ?
ਹਾਂ ਹਾਂ।
ਮੈਂ ਕਹਿ ਦਿੰਦਾ ਇਹ ਕੰਮ ਅਸੀਂ ਕਰਦੇ ਹਾਂ ਸ਼ੌਂਕ ਨੂੰ।
ਅੱਛਾ।
ਹੁਣ ਜਦੋਂ ਕਿਸੇ ਨੇ ਮਿੱਠੇ ਜਿਹੇ ਬੋਲਾਂ ਦੇ ਨਾਲ ਕਹਿਤਾ ਹੈ,
ਨਾ ਨਾ, ਉਹ ਬੱਕਰੀ ਵੀ ਚੋ ਲੈਂਦੇ ਹੋ ਫਿਰ ਤੇ?
ਹਾਂ ਬੱਕਰੀ ਵੀ ਚੁਗ ਲੈਂਦੇ ਆਪਾਂ, ਸਾਰੇ ਕੰਮ ਆਉਂਦੇ ਆਪਾਂ ਨੂੰ।
ਅੱਛਾ ਅੱਛਾ, ਮੱਝਾਂ ਵੀ ਬੁਣ ਲੈਂਦੇ ਹੋ?
ਹਾਂ, ਮੈਂ ਕਹਣਾ ਯਾਰ ਮੰਜੇ ਦੀਆਂ ਦੋਣਾ ਦੂਣਾ ਸਾਰਾ ਕੰਮ ਘਾਸ ਘੂਸ ਦਿੰਦੇ ਆਗੇ।
ਫਿਰ ਤਾਂ ਤੁਸੀਂ ਮੁੱਖ ਮੰਤਰੀ ਚੰਨੀ ਨੂੰ ਮਾਤ ਪਾਉਂਗੇ।
ਮੈਂ ਤਾਂ ਇਹੋ ਜਿਹੇ ਕੰਮ ਮੈਂ ਚਨਈ ਦਾ ਕੰਮ ਵੀ ਕਰ ਲੈਂਦਾ।
ਹੋਰ ਫਿਰ ਤਾਂ ਚੰਨੀ ਸਾਹਿਬ ਤੇ ਵੀ ਸਾਰੇ ਕੰਮ ਕਰਦੇ ਨੇ।
ਹਾਂ, ਇੱਟ ਅੱਜ ਤੱਕ ਕਿਸੇ ਬੰਦੇ ਦਾ ਰਿਕਾਰਡ ਨਹੀਂ ਹੈਗਾ, ਮੈਂ ਇੱਕ ਦਿਨ ਦੇ ਵਿੱਚ ਪਤਾ ਕਿੰਨੀ ਇੱਟ ਲਾ ਦਿੰਦਾ?
ਹਾਂ,
8500 ਇੱਟ।
ਛੋਟੇ ਲੋਕ ਤਾਂ 11 ਸਾਲ ਆਉਂਦੇ ਨੇ।
ਲੋਕਾਂ ਤੋਂ ਲੱਗ ਕੰਮ ਨਹੀਂ ਆਉਂਦਾ ਲੋਕਾਂ ਨੂੰ, ਮਿਹਨਤ ਨਹੀਂ ਕਰਦੇ ਲੋਕ।
ਸੋਨੂੰ ਆਉਂਦਾ ਹੈ
ਹਾਂ, ਮੈਂ 8500 ਇੱਟ ਨੂੰ ਲਾ ਦਿੰਦਾ, ਹੱਥ ਲਾ ਦੇਣਾ 8500 ਇੱਟ ਨੂੰ ਐਂ। ਹਾਂ, ਆਪਦੇ ਹੱਥ 'ਚ ਦੀ ਕੱਢ ਦਈਦੀ ਇੱਟ।
ਮਾਂ ਕਿਤੇ ਊਂ ਚਿਣ ਦਿੰਦੇ ਹੋ।
ਨਹੀਂ ਚਿਣਦਾ ਨਹੀਂ, ਉਹ ਆਪਦੇ ਹੱਥ 'ਚ ਦੀ ਕੱਢ ਦਈਦੀ ਵੀ ਜਿਵੇਂ 8500 ਇੱਟ ਐ ਐਂ ਕਰਕੇ ਵੀ ਐਂ ਗਿਣ ਕੇ।
ਅੱਛਾ, ਗਿਣ ਕੇ ਉਹ ਮਾਂ ਕਿਤੇ ਚਿਣ ਦਿੰਦੇ ਹੋ।
ਨਾ ਮੈਂ ਚਿਣਦਾ ਵੀ ਆ, ਮੈਂ 1500 ਚਿਣ ਦਿੰਦਾ, ਫਿਰ ਵੀ ਵੱਧ ਚਿਣ ਦਿੰਦਾ ਮੈਂ ਲੰਡੂਆਂ ਮੈਂ ਮਿਸਤਰੀਆਂ ਨਾਲ ਤਾਂ।
ਚਲੋ ਅੱਛਾ ਅੱਛਾ, ਤੇ ਚਲੋ ਆਪਣਾ ਕੱਲ ਨੂੰ ਟਰਾਂਸਫਾਰਮ ਧਰ ਦੋ, ਆਪਣਾ ਹੀਲਾ ਹੋ ਜੂ।
ਹਾਂ, ਟਰਾਂਸਫਾਰਮਰ ਤੇਰਾ ਤੜਕੇ 10 ਵਜੇ ਨੂੰ ਧਰ ਦੂੰਗਾ।
100 ਵਾਲਾ ਪਾਣੀ ਵੀ 10 ਵਜੇ ਦੇ ਜੂ।
ਫਿਰ ਕੱਲ ਨੂੰ ਫਿਰ ਸਾਜਰੀ ਸ਼ੁਰੂ ਕਰ ਦਈਏ ਯਾਰ।
ਹਾਂ, ਪਾਲਸ਼ ਵੀ ਲਿਆਉਂ।
ਉਹ ਤਾਂ 3 ਵਜੇ ਦਾ ਟਾਈਮ ਆ ਮੇਰਾ। ਪਾ ਉਹ ਤਾਂ ਲਾਉਣਾ ਪਊ, ਰੰਦਾ ਤਾਂ ਲਾਉਣਾ ਪਊਗਾ।
ਆਏ ਕਈ ਵਾਰ ਕੰਡੇ ਹੁੰਦੇ ਨੇ ਮੱਛੀ 'ਚ। ਚੱਲ ਠੀਕ ਆ ਜੀ ਫਿਰ।
ਠੀਕ ਹੈ ਯਾਰ।
ਠੀਕ ਹੈ।